ਸਤਿ ਸ਼੍ਰੀ ਅਕਾਲ ਜੀ, welcome to my channel Mandeep Mehra stitching channel ਤੇ। ਅੱਜ ਆਪਾਂ ਦੇਖੋ ਪਾਰਟ ਟੂ ਲੈ ਕੇ ਆਏਂਗੇ ਸਿੱਧੀ ਬੂਟੀ ਸਿਖਾਉਣ ਦਾ ਤਰੀਕਾ। ਆਪਾਂ ਪਾਰਟ ਵਨ ਦੇ ਵਿੱਚ ਜਿਹੜੀ ਤੁਹਾਨੂੰ ਆਹ ਸਿੱਧੀ ਬੂਟੀ ਬਣਾਉਣੀ ਦੱਸੀ ਸੀ, ਅੱਜ ਆਪਾਂ ਪਾਰਟ ਟੂ ਦੇ ਵਿੱਚ ਜਿਹੜੀ ਇਦਾਂ ਵੀ ਡਬਲ ਸਿੱਧੀ ਬੂਟੀ ਜਿਹੜੀ ਕਿਵੇਂ ਬਣਦੀ ਹੈਗੀ, ਬਹੁਤ ਹੀ ਸੌਖੀ ਹੈ। ਸਾਰਿਆਂ ਨਾਲੋਂ ਪਹਿਲਾਂ ਆਪਾਂ ਨੂੰ ਇਹਨੂੰ ਛੇ ਛੇ ਪੁਆਇੰਟ ਤੇ ਜਿਹੜੀ ਡਰਾ ਕਰ ਲੈਣੀ ਹੈਗੀ, ਅੱਧੇ ਇੰਚ ਤੋਂ ਇੱਕ ਪੁਆਇੰਟ ਜਿਹੜਾ ਵੱਧ ਰੱਖ ਲੈਣਾ ਗਾ ਇਸ ਤਰੀਕੇ ਨਾਲ। ਤੇ ਆਪਾਂ ਚਲੋ ਇਹਨੂੰ ਆਪਾਂ ਬਣਾਉਣਾ ਦੱਸ ਦਿਆਂਗੇ ਬਿਨਾਂ ਦੇਰ ਕੀਤੇ। ਸਾਰਿਆਂ ਨਾਲੋਂ ਪਹਿਲਾਂ ਦੇਖੋ ਆਪਾਂ ਨੇ ਫਸਟ ਦੇ ਵਿੱਚ ਜਿਵੇਂ ਇਹਨੂੰ ਵਨ ਨੰਬਰ ਮੰਨਿਆ ਸੀ, ਉਵੇਂ ਆਪਾਂ ਇਹਨੂੰ ਵਨ ਮੰਨ ਲੈਂਦੇ ਹੈਗੇ। ਆਪਾਂ ਨਾਲ ਨਾਲ ਤੁਹਾਨੂੰ ਲਿਖ ਕੇ ਵੀ ਦੱਸ ਦਿੰਦੇ ਹੈਗੇ। ਆਹ ਆਪਣਾ ਵਨ ਪੁਆਇੰਟ ਹੋ ਗਿਆ। ਇਸ ਤੋਂ ਬਾਅਦ ਦੇਖੋ ਆਪਣੇ ਦਾ ਟੂ ਪੁਆਇੰਟ ਜਿਹੜਾ ਆਹ ਵਾਲਾ ਬਣੂਗਾ। ਦੇਖੋ ਬਿਲਕੁਲ ਡਿਟੇਲ ਦੇ ਵਿੱਚ ਦੱਸਾਂਗੇ। ਆਹ ਆਪਣਾ ਥ੍ਰੀ ਨੰਬਰ ਬਣੂਗਾ। ਆਪਾਂ ਪਹਿਲਾਂ ਦੋ ਦੇ ਵਿੱਚੋਂ ਨਿਕਾਲ ਲਈਏ। ਦੇਖੋ ਵਨ ਟੂ ਦੇ ਵਿੱਚ ਨਿਕਾਲ ਲਈ ਸੂਈ। ਇਸ ਤੋਂ ਬਾਅਦ ਦੇਖੋ ਇੱਦਾਂ ਹੀ ਸਿੱਧੇ ਹੀ ਆਪਾਂ ਨੇ ਥ੍ਰੀ ਦੇ ਵਿੱਚ, ਥ੍ਰੀ ਤੋਂ ਬਾਅਦ ਦੇਖੋ ਆਪਣਾ ਧਾਗਾ ਕਿੱਧਰਲੀ ਸਾਈਡ ਜਾ ਰਿਹਾ, ਧਾਗੇ ਦੇ ਹਿਸਾਬ ਨਾਲ ਹੀ ਜਿਹੜਾ ਡਿਜ਼ਾਈਨ ਆ ਬਣਦਾ ਗਾ। ਦੇਖ ਸਕਦੇ ਹੋ ਤੁਸੀਂ ਧਾਗਾ ਜਿਹੜਾ ਖੁਦ ਹੀ ਦੱਸ ਰਿਹਾ ਵੀ ਆਪਾਂ ਨੇ ਇੱਧਰ ਜਾਣਾ ਗਾ। ਤਾਂ ਆਪਣਾ ਫੋਰ ਪੁਆਇੰਟ ਜਿਹੜਾ ਆਹ ਵਾਲਾ ਬਣ ਜੂਗਾ। ਫੋਰ ਤੋਂ ਬਾਅਦ ਆਪਾਂ ਲਵੇ ਸੂਈ ਨਿਕਾਲ ਦਿੰਦੇ ਹਾਂ ਤਾਂ ਫਾਈਵ ਹੈ ਜਿਹੜਾ ਆਪਣਾ ਆਹ ਵਾਲਾ ਬਣੂਗਾ, ਠੀਕ ਹੈ ਨਾ। ਇਸ ਤਰੀਕੇ ਨਾਲ ਆਪਾਂ ਇਸ ਤੋਂ ਬਾਅਦ ਦੇਖੋ ਫੋਰ ਤੇ ਜਾਵਾਂਗੇ। ਇਸ ਤੋਂ ਬਾਅਦ ਫਾਈਵ ਤੇ ਨਿਕਾਲ ਲਾਂਗੇ ਸੂਈ ਆਪਣੀ। ਫਾਈਵ ਤੋਂ ਬਾਅਦ ਦੇਖੋ ਸੀ ਪੁਆਇੰਟ ਆ ਜਿਹੜਾ ਆਪਣਾ ਇਹ ਵਾਲਾ ਬਣੂਗਾ, ਧਾਗਾ ਆਪਣਾ ਜਿਹੜਾ ਇੱਧਰਲੀ ਸਾਈਡ ਜਾ ਰਿਹਾ ਨਾ। ਇਸ ਤੋਂ ਬਾਅਦ ਸੱਤ ਵਾਲਾ ਆਹ ਵਾਲਾ ਬਣੂਗਾ ਲਵੇ ਵਾਲਾ, ਇਹ ਆਪਣਾ ਸਿਕਸ ਬਣ ਗਿਆ। ਇਹ ਤੋਂ ਬਾਅਦ ਦੇਖੋ ਸੈਵਨ, ਸੈਵਨ ਤੋਂ ਬਾਅਦ ਦੇਖੋ ਧਾਗਾ ਆਪਣਾ ਕਿੱਧਰ ਨੂੰ ਜਾ ਰਿਹਾ, ਇੱਧਰਲੀ ਸਾਈਡ ਜਾ ਰਿਹਾ ਨਾ। ਜਦੋਂ ਆਪਾਂ ਨਿਕਾਲਦੇ ਹਾਂ ਉਦੋਂ ਆਪਣਾ ਧਾਗਾ ਜਿਹੜਾ ਦੱਸ ਦਿੰਦਾ ਹੁੰਦਾ। ਏਟ ਪੁਆਇੰਟ ਜਿਹੜਾ ਆਪਣਾ ਆਹ ਵਾਲੀ ਜਗ੍ਹਾ ਤੇ ਬਣ ਜਾਣਾ। ਇੱਥੇ ਆਪਣਾ ਜਿਹੜਾ ਕੋਲ ਹੈਗਾ ਇੱਥੇ ਕੀ ਬਣੂਗਾ ਨਾਈਨ। ਏਟ ਤੋਂ ਨਿਕਾਲ ਲਈ ਸੂਈ ਦੇਖੋ ਆਪਾਂ ਨੇ। ਫਿਰ ਇਸ ਤੋਂ ਬਾਅਦ ਲਵੇ ਦੀ ਨਿਕਾਲ ਲੈਣਾ ਆਪਣੇ ਧਾਗਾ ਜਿਹੜਾ ਲਵੇ ਬਣ ਜਾਂਦਾ ਹੁੰਦਾ ਇੱਕ ਪੁਆਇੰਟ। ਹੁਣ ਇੱਥੇ ਆਪਣਾ ਧਿਆਨ ਰੱਖਣਾ, ਦੇਖੋ ਆਪਾਂ ਇੱਥੇ ਨਾ ਦੋਨੇ ਧਾਗੇ ਤਾਂ ਦੱਬ ਨਹੀਂ ਸਕਦੇ, ਕੋਲ ਵਾਲੀ ਦੇਖ ਲਿਆ ਕਰੋ, ਆਪਾਂ ਦੂਰ ਵਾਲਾ ਨਹੀਂ ਦੇਖਣਾ ਹੈਗਾ। ਦੇਖੋ ਆਪਾਂ ਦੋਨੇ ਧਾਗੇ ਨਹੀਂ ਦੱਬ ਸਕਦੇ ਤਾਂ ਆਪਾਂ ਸੂਈ ਹੈ ਜਿਹੜੀ ਨੀਚੇ ਦੀ ਨਿਕਾਲ ਲਵਾਂਗੇ। ਆਹ ਧਾਗਾ ਵੀ ਆਪਣਾ ਦੇਖੋ ਦੱਬਿਆ ਹੋਇਆ ਆ ਰਿਹਾ ਸੀ ਨਾ, ਦੇਖੋ ਜੀ ਇੱਕ ਦੱਬਤਾ ਆਪਾਂ ਨੇ, ਇੱਧਰਲਾ ਆਪਾਂ ਨੇ ਜਿਹੜਾ ਕੀ ਹੈ ਚੱਕ ਲਿਆ ਧਾਗਾ। ਇਸ ਤੋਂ ਬਾਅਦ ਦੇਖੋ ਦਸ ਪੁਆਇੰਟ ਨੰਬਰ ਕਿਹੜਾ ਬਣ ਰਿਹਾ, ਧਾਗਾ ਆਪਣਾ ਖੁਦ ਹੀ ਜਾ ਰਿਹਾ ਇੱਧਰਲੀ ਸਾਈਡ, ਤਾਂ ਆਪਣਾ ਦਸ ਨੰਬਰ ਆ ਜਿਹੜਾ ਆਹ ਵਾਲਾ ਬਣ ਗਿਆ। ਇਸ ਤੋਂ ਬਾਅਦ ਇਲੈਵਨ ਆ ਜਿਹੜਾ ਆਹ ਵਾਲਾ ਬਣ ਜੂ ਗਿਆਰ੍ਹਵਾਂ ਨੰਬਰ, ਤੁਸੀਂ ਦੇਖ ਸਕਦੇ ਹੋਗੇ। ਇਸ ਤੋਂ ਬਾਅਦ ਦੇਖੋ ਇਦਾਂ ਹੀ ਟੈਨ ਤੇ ਨਿਕਾਲ ਲਾਂਗੇ ਸੂਈ ਆਪਾਂ। ਇਸ ਤੋਂ ਬਾਅਦ ਇਲੈਵਨ ਤੇ ਕੋਲ ਵਾਲਾ ਜਿਹੜਾ ਆਪਣਾ ਇਲੈਵਨ ਬਣ ਜੂਗਾ। ਦੇਖੋ ਧਾਗਾ ਆਪਣਾ ਕਿੱਧਰ ਨੂੰ ਜਾ ਰਿਹਾ, ਇੱਧਰਲੀ ਸਾਈਡ ਜਾ ਰਿਹਾ। ਇੱਥੇ ਤਾਂ ਆਪਣਾ ਗੈਪ ਰਹੂਗਾ ਨਾ, ਇੱਧਰ ਨੂੰ ਧਾਗਾ ਨਹੀਂ ਜਾਊਗਾ ਆਪਣਾ। ਇੱਥੋਂ ਦੇਖੋ ਬੰਦ ਹੋ ਗਿਆ। ਦੇਖੋ ਟਵੈਲਵ ਆ ਜਿਹੜਾ ਆਪਣਾ ਇੱਥੇ ਬਣ ਜਾਣਾ।
ਇਹ ਆਪਣਾ ਬਾਰਾਂ ਬਣ ਗਿਆ। ਆਹ ਕਿੰਨਾ ਬਣ ਗਿਆ ਆਪਣਾ? ਅਠਾਰਾਂ ਬਣ ਗਿਆ, ਤੇਰ੍ਹਵਾਂ ਨੰਬਰ ਹੈਗਾ। ਦੇਖੋ, ਇਸ ਤਰੀਕੇ ਨਾਲ ਆਪਾਂ ਬਾਰਾਂ ਤੇ ਸੂਈ ਕੱਢ ਲਈ। ਇਸ ਤੋਂ ਬਾਅਦ ਲਵੀ ਆਪਾਂ ਨਿਕਾਲ ਲਾਂਗੇ ਤੇਰਾਂ ਨੰਬਰ ਤੇ। ਹੁਣ ਦੇਖੋ ਧਾਗਾ ਕਿੱਧਰਲੀ ਸਾਈਡ ਜਾ ਰਿਹਾ, ਆਪਣੀ ਡੱਬੀ ਵੀ ਇੱਧਰਲੀ ਸਾਈਡ ਆ, ਤਾਂ ਆਪਣਾ ਧਾਗਾ ਵੀ ਕੀ ਇੱਧਰ ਨੂੰ ਜਾ ਰਿਹਾ? ਇੱਧਰ ਨੂੰ ਜਾ ਰਿਹਾ ਨਾ। ਤਾਂ ਆਪਣਾ ਜਿਹੜਾ ਇੱਥੇ ਆਹ ਵਾਲੇ ਸੈਂਟਰ, ਇੱਥੇ ਦੇਖੋ ਚੌਦਾਂ ਨੰਬਰ ਬਣ ਜਾਣਾ। ਆਪਾਂ ਲਿਖ ਦਿੰਨੇ ਆਂਗੇ, ਆਹ ਆਪਣਾ ਚੌਦਾਂ ਨੰਬਰ ਹੋ ਗਿਆ। ਆਹ ਨੀਚੇ ਵਾਲਾ ਕਿੰਨਾ ਹੋ ਗਿਆ? ਪੰਦਰਾਂ ਨੰਬਰ ਹੋ ਗਿਆ। ਆਪਾਂ ਇੱਕ ਸਿੰਗਲ ਵੀ ਮੰਨ ਸਕਦੇ ਸੀ ਆਪਾਂ, ਬਟ ਤੁਹਾਨੂੰ ਜਿਹੜਾ ਡਿਟੇਲ ਦੇ ਵਿੱਚ ਦੱਸ ਰਹੇ ਹੈਗੇ ਤਾਂ ਕਿ ਆਪਾਂ ਤੁਹਾਨੂੰ ਜਿਹੜੇ ਚੰਗੀ ਤਰ੍ਹਾਂ ਸਮਝ ਆ ਜਾਏ। ਦੇਖੋ ਚੌਦਾਂ, ਇਸ ਤੋਂ ਬਾਅਦ ਆਪਾਂ ਨੇ ਨਿਕਾਲ ਲਈ ਪੰਦਰਾਂ ਤੇ ਸੂਈ। ਹੁਣ ਦੇਖੋ ਇੱਥੇ ਆਪਾਂ ਧਿਆਨ ਨਾਲ ਫੇਰ ਰੱਖਣਾ ਗਾ, ਵੱਡੇ ਧਾਗਿਆਂ ਤੇ ਆਪਾਂ ਨੇ ਜਿਹੜਾ ਧਿਆਨ ਰੱਖਣਾ ਜਦੋਂ ਆਪਣੇ ਵੱਡਾ ਟਾਂਕਾ ਭਰਨਾ ਗਾ। ਹੁਣ ਆਪਣਾ ਆਹ ਧਾਗਾ ਵੀ ਦੱਬਿਆ ਜਾ ਰਿਹਾ ਗਾ, ਆਹ ਵੀ ਦੱਬਿਆ ਜਾ ਰਿਹਾ। ਜੇ ਆਪਾਂ ਐਂ ਸਿੱਧਾ ਭਰ ਲੰਘਾ ਦੇਵਾਂਗੇ ਤਾਂ ਆਪਾਂ ਨੇ ਕੀ ਕਰਨਾ? ਆਹ ਵਾਲਾ ਜਿਹੜਾ ਧਾਗਾ ਗਾ ਇਹਨੂੰ ਚੱਕ ਲੈਣਾ, ਇਸ ਤਰੀਕੇ ਨਾਲ ਚੱਕ ਲੈਣਾ। ਇਸ ਤੋਂ ਬਾਅਦ ਆਪਾਂ ਸੋਲਾਂ ਨੰਬਰ ਕਿੱਥੇ ਬਣੂ ਆਪਣਾ? ਇਹ ਵਾਲਾ ਪੁਆਇੰਟ ਬਣ ਜੂਗਾ, ਇਹ ਬਣ ਜੂਗਾ ਸੋਲਾਂ ਨੰਬਰ। ਫਿਰ ਆਪਾਂ ਇਹਦੇ ਸਾਈਡ ਤੇ ਧਾਗਾ ਨਿਕਾਲਾਂਗੇ ਨਾ, ਆਹ ਆਪਣਾ ਬਣ ਜੂਗਾ ਸਤਾਰਾਂ ਨੰਬਰ, ਠੀਕ ਹੈ ਨਾ। ਹੁਣ ਆਪਣਾ ਧਾਗਾ ਕਿੱਧਰ ਜਾ ਰਿਹਾ? ਸਿੱਧਾ ਜਾ ਰਿਹਾ ਨਾ। ਬਿਲਕੁਲ ਔਖੀ ਨਹੀਂ ਹੈਗੀ, ਬਸ ਧਾਗੇ ਦੀ ਮੂਵਮੈਂਟ ਆ ਜਿਹੜੀ ਜਿੱਧਰ ਨੂੰ ਜਾਂਦੇ ਬਸ ਆਪਾਂ ਨੇ ਉੱਧਰ ਨੂੰ ਨਿਕਾਲੀ ਜਾਣਾ, ਕੁਛ ਨਹੀਂ ਕਰਨਾ ਇਹਦੇ ਵਿੱਚ। ਜਦੋਂ ਆਪਣੇ ਦੋ ਵੱਡੇ ਟਾਂਕੇ ਆ ਜਾਣ ਉਦੋਂ ਆਪਣੇ ਦੱਬ ਚੱਕ ਦਾ ਜ਼ਰੂਰ ਧਿਆਨ ਦੇਖਣਾ ਗਾ ਵੀ ਕਿ ਆਪਣੇ ਧਾਗੇ ਸੇਮ ਤਾਂ ਨਹੀਂ ਦੱਬੇ ਜਾ ਰਹੇ ਜਾਂ ਚੱਕੇ ਜਾ ਰਹੇ। ਦੇਖੋ ਹੁਣ ਆਪਣਾ ਧਾਗਾ ਇੱਧਰਲੀ ਸਾਈਡ ਮੁੜ ਗਿਆ ਨਾ, ਆਪਣਾ ਹੋ ਜਾਊਗਾ ਅਠਾਰਾਂ ਨੰਬਰ, ਇਹਦੇ ਕੋਲ ਵਾਲਾ ਬਣ ਜੂ ਆਪਣਾ ਉੱਨੀ ਨੰਬਰ। ਦੋ ਨੰਬਰ ਆਪਣੇ ਸੇਮ ਲਵੇ ਲਵੇ ਹੀ ਆਉਣਗੇ, ਇਸ ਗੱਲ ਦਾ ਧਿਆਨ ਰੱਖਣਾ। ਅਠਾਰਾਂ ਤੇ ਨਿਕਾਲ ਲਈ ਸੂਈ। ਇਸ ਤੋਂ ਬਾਅਦ ਜਾਵਾਂਗੇ ਆਪਾਂ ਉੱਨੀ ਨੰਬਰ ਤੇ, ਉੱਨੀ ਨੰਬਰ ਤੇ ਵਗ ਗਏ। ਇਸ ਤੋਂ ਬਾਅਦ ਦੇਖੋ ਧਾਗਾ ਆਪਣਾ ਨੀਚੇ ਨੂੰ ਮੁੜ ਰਿਹਾ ਨਾ, ਤੇ ਇਹ ਆਪਣਾ ਬਣ ਗਿਆ ਵੀਹ ਨੰਬਰ, ਗਿਆਰਾਂ ਦੇ ਲਵੇ ਆ ਜਿਹੜਾ, ਇੱਥੇ ਕੀ ਬਣ ਗਿਆ? ਵੀਹ ਨੰਬਰ। ਤੁਸੀਂ ਵੀ ਇਦਾਂ ਹੀ ਕੇਰਾਂ ਸਾਪ ਲਿਓ, ਫਿਰ ਨਾਲ ਨਾਲ ਟਾਂਕਾ ਜਿਹੜਾ ਭਰੀ ਜਾਣਾਗਾ ਇਸ ਤਰੀਕੇ ਨਾਲ। ਵੀਹ ਨੰਬਰ, ਇਹਦੇ ਕੋਲ ਵਾਲਾ ਕਿੰਨਾ ਬਣ ਗਿਆ? ਇੱਕੀ ਨੰਬਰ। ਆ ਦੇਖੋ ਇਸ ਤਰੀਕੇ ਨਾਲ ਲਵੀ ਨਿਕਾਲ ਲਾਂਗੇ ਆਪਾਂ ਗਿਆਰਾਂ ਦੇ ਕੋਲ ਹੀ। ਇਹ ਕਿੰਨਾ ਬਣ ਗਿਆ ਆਪਣਾ? ਇੱਕੀ ਨੰਬਰ ਜੀ। ਹੁਣ ਫੇਰ ਧਿਆਨ ਰੱਖਣਾ ਆਪਾਂ ਨੇ। ਦੇਖੋ ਜੇ ਆਪਾਂ ਇਸ ਤਰੀਕੇ ਨਾਲ ਨਿਕਾਲਾਂਗੇ ਤਾਂ ਸਾਰੇ ਧਾਗੇ ਜਿਹੜੇ ਆਪਣੇ ਦੱਬੇ ਜਾਣਗੇ, ਪਰ ਸਾਰੇ ਧਾਗੇ ਆਪਣੇ ਸੇਮ ਨਹੀਂ ਹੋਣੇ ਚਾਹੀਦੇ, ਇੱਕ ਇੱਕ ਧਾਗੇ ਦਾ ਡਿਫਰੈਂਟ ਹੋਣਾ ਹੀ ਚਾਹੀਦਾ। ਦੇਖੋ ਆਹ ਆਪਣੇ ਇਸ ਤਰੀਕੇ ਨਾਲ ਉੱਪਰ ਦੀ ਨਿਕਾਲ ਦੇਵਾਂਗੇ, ਦੱਬਿਆ ਜਾਊ। ਆਹ ਵਾਲਾ ਵੀ ਆਪਣਾ ਦੇਖੋ ਉੱਪਰ ਹੈਗਾ ਧਾਗਾ, ਇੱਧਰੋਂ ਆਪਣਾ ਦੱਬ ਦੇਣਾ, ਇੱਧਰੋਂ ਆਹ ਜਿਹੜਾ ਵੱਡਾ ਟਾਂਕਾ ਇਹਨੂੰ ਚੱਕ ਦੇਣਾ, ਇਸ ਤਰੀਕੇ ਨਾਲ ਨਿਕਾਲ ਲਵਾਂਗੇ, ਠੀਕ ਹੈ ਨਾ। ਜਿਹੜਾ ਆਪਣਾ ਆਹ ਵਾਲਾ ਧਾਗਾ ਹੋ ਗਿਆ ਇਹ ਵੀ ਆਪਣਾ ਦੱਬਿਆ ਜਾਊਗਾ। ਇਸ ਤੋਂ ਬਾਅਦ ਆ ਗਿਆ ਆਪਣਾ ਬਾਈ ਨੰਬਰ ਤੇ, ਆਹ ਜਿਹੜਾ ਆਪਣਾ ਆਹ ਵਾਲਾ ਰਹਿ ਗਿਆ ਕੋਰਨਰ, ਇੱਥੇ ਤੇਈ ਨੰਬਰ ਬਣੂਗਾ ਆਪਣਾ, ਠੀਕ ਹੈ ਨਾ। ਆਹ ਬਾਈ ਬਣ ਗਿਆ, ਆਹ ਵਾਲਾ ਕਿੰਨਾ ਬਣ ਗਿਆ? ਤੇਈ ਨੰਬਰ। ਹੁਣ ਆਪਾਂ ਬਾਈ ਨੰਬਰ ਤੇ ਸੂਈ ਨਿਕਾਲ ਕੇ ਤੇਈ ਨੰਬਰ ਤੇ ਨਿਕਾਲਾਂਗੇ।
ਇੱਥੋਂ ਨਿਕਾਲ ਲਵਾਂਗੇ ਤੇਈ ਨੰਬਰ ਤੇ। ਹੁਣ ਰਹਿ ਗਿਆ ਆਪਣਾ ਇਕੱਲਾ ਚੌਵੀ। ਦੇਖੋ, ਆਪਾਂ ਜੇ ਉੱਪਰ ਦੀ ਨਿਕਾਲਦੇ ਹਾਂ ਤਾਂ ਦੋਨੇ ਟਾਂਕੇ ਦੱਬੇ ਜਾਣਗੇ। ਇੱਥੇ ਧਿਆਨ ਜ਼ਰੂਰ ਰੱਖਣਾ, ਵਨ ਨੰਬਰ ਤੇ ਆ ਕੇ ਇਹਨੂੰ ਆਪਾਂ ਨੀਚੇ ਦੀ ਨਿਕਾਲ ਕੇ ਚੌਵੀ ਨੰਬਰ ਤੇ ਜਿਹੜਾ ਕੱਢ ਦੇਣਾਗਾ। ਲਓ ਜੀ, ਆਪਣੀ ਜਿਹੜੀ ਲੀਕਣੀ ਹੈਗੀ ਕੰਪਲੀਟ ਹੋ ਗਈ। ਲੀਕਣੀ ਵੀ ਕਹਿ ਦਿੰਦੇ ਆ ਤੇ ਡਰਾ ਵੀ ਹੋ ਜਾਂਦਾ ਪੈਟਰਨ ਜਿਹੜਾ ਆਪਣਾ ਡਰਾ ਹੋਇਆ ਇੱਕ ਵਾਰੀ। ਹੁਣ ਆਪਾਂ ਇਹਨੂੰ ਫਿਲ ਕਰਨਾ ਦੱਸਾਂਗੇ ਤੁਹਾਨੂੰ, ਫਿਲ ਕਰਨਾ ਵੀ ਕਿਵੇਂ ਸ਼ੁਰੂ ਕਰ ਦਿਆਂਗੇ। ਜਿਵੇਂ ਆਪਣੇ ਆਹ ਵਾਲਾ ਫਿਲ ਕਰਿਆ ਨਾ, ਇਦਾਂ ਹੀ ਫਿਲ ਹੋਊਗਾ, ਬਸ ਥੋੜਾ ਜਿਹਾ ਫਰਕ ਹੈਗਾ ਇਹਦੇ ਵਿੱਚ। ਲਓ ਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਸੂਈ ਕੱਢਾਂਗੇ ਵਨ ਨੰਬਰ ਤੇ। ਵਨ ਤੇ ਟੂ ਤੇ ਜਾਵਾਂਗੇ, ਟੂ ਤੋਂ ਥ੍ਰੀ ਤੇ ਜਾਵਾਂਗੇ। ਇਸ ਗੱਲ ਦਾ ਧਿਆਨ ਰੱਖਣਾ, ਥ੍ਰੀ ਤੋਂ ਫੋਰ ਤੇ ਜਾਵਾਂਗੇ, ਨੰਬਰ ਉਹੀ ਰਹਿਣਗੇ ਸੇਮ। ਬਸ ਤੁਸੀਂ ਨੇ ਦੇਖੋ, ਵਨ ਤੇ ਵਾਗੇ, ਇੱਥੋਂ ਨਿਕਾਲ ਲਈ ਆਪਾਂ ਨੇ ਸੂਈ ਥੱਲੋਂ ਦੀ। ਇਸ ਤੋਂ ਬਾਅਦ ਟੂ ਤੇ ਵਾਗੇ। ਹੁਣ ਆਪਾਂ ਨੀਚੇ ਨਹੀਂ ਭਰਨੀ, ਜਿਹੜੀ ਆਪਣੇ ਇੱਥੇ ਇੱਥੇ ਕਾਡੀ ਜਿਹੀ ਬਣਾਈ ਸੀ ਨਾ, ਇਹਦੇ ਵਿੱਚ ਨਿਕਾਲਣਾ। ਆਹ ਆਪਣਾ ਧਾਗਾ ਦੱਬਿਆ ਜਾਊਗਾ। ਦੇਖੋ, ਇਸ ਤਰੀਕੇ ਨਾਲ ਦੱਬਿਆ ਗਿਆ ਨਾ। ਹੁਣ ਜਿਹੜਾ ਆਹ ਧਾਗਾ ਆਪਣਾ ਦੱਬਿਆ ਹੋਇਆ, ਇਹਨੂੰ ਚੱਕ ਲੈਣਾਗਾ ਥ੍ਰੀ ਨੰਬਰ ਤੇ। ਦੇਖੋ, ਆਪਾਂ ਨੇ ਹੁਣ ਨਾ ਇਸ ਤੋਂ ਬਾਅਦ ਦੇਖੋ, ਧਿਆਨ ਨਾਲ ਦੇਖੋ, ਇੱਥੋਂ ਆਹ ਆਪਣਾ ਧਾਗਾ ਦੇਖੋ ਦੱਬਿਆ ਹੋਇਆ, ਇੱਥੋਂ ਕੀ ਕਰਨਾ ਆਪਾਂ ਨੇ, ਚੱਕ ਲੈਣਾਗਾ। ਹੁਣ ਆਪਾਂ ਸੈਂਟਰ ਦੇ ਵਿੱਚ ਦੀ ਹੁੰਦੇ ਹੋਏ ਜਿਹੜਾ ਮੁੜ ਜਾਣਾਗਾ। ਇਹ ਸੈਂਟਰ ਜਿਹੜਾ ਹੈਗਾ ਨਾ ਆਪਣਾ ਕਰਿਆ ਹੋਇਆ ਹੈਗਾ, ਇਹਦੇ ਨਾਲ ਤਾਂ ਇਹ ਤਾਂ ਆਪਣਾ ਮਤਲਬ ਸਾਰੇ ਰਾਹ ਨੂੰ ਕੰਪਲੀਟ ਕਰਨ 'ਚ ਹੈਲਪ ਕਰੂਗਾ ਆਪਣੀ। ਦੇਖੋ, ਹੁਣ ਆਪਣੇ ਆਹ ਉਹ ਕਰ ਲਿਆ। ਆਹ ਆਪਣਾ ਧਾਗਾ ਗਾ ਜਿਹੜਾ ਚੱਕਿਆ ਹੋਇਆ, ਦੇਖੋ ਤੁਸੀਂ ਦੇਖ ਸਕਦੇ ਹੋ ਚੱਕਿਆ ਹੋਇਆ। ਦੇਖੋ, ਇਸ ਤਰੀਕੇ ਨਾਲ ਆਪਾਂ ਤੁਹਾਨੂੰ ਸੂਈ ਪਾ ਕੇ ਦਿਖਾ ਰਹੇ ਹਾਂ। ਇਹ ਚੱਕਿਆ ਹੋਇਆ, ਇਹਨੂੰ ਆਪਾਂ ਨੇ ਕੀ ਕਰਨਾ, ਦੱਬਣਾਗਾ। ਆਹ ਵਾਲਾ ਜਿਹੜਾ ਦੱਬਿਆ ਹੋਇਆ, ਇਹਨੂੰ ਚੱਕ ਲੈਣਾ ਇਸ ਤਰੀਕੇ ਨਾਲ। ਇੱਧਰ ਨੂੰ ਮੁੜ ਗਏ ਆਪਾਂ। ਇਸ ਤੋਂ ਬਾਅਦ ਦੇਖੋ, ਆਪਾਂ ਇੱਥੇ ਆ ਜਾਣਾ, ਇਸ ਤਰੀਕੇ ਨਾਲ ਨਿਕਾਲ ਦੇਣੀ ਸੂਈ। ਦੇਖੋ, ਬਿਲਕੁਲ ਸਲੋ ਦੇ ਵਿੱਚ ਦਿਖਾ ਰਹੇ ਹਾਂ, ਕੋਈ ਆਪਾਂ ਫਾਸਟ ਨਹੀਂ ਕਰੀ ਵੀਡੀਓ। ਦੇਖੋ, ਹੁਣ ਜਿਹੜਾ ਆਪਣਾ ਦੱਬਿਆ ਹੋਇਆ ਹੈਗਾ ਪਹਿਲੇ ਨੰਬਰ ਵਾਲਾ ਧਾਗਾ, ਇਹਨੂੰ ਚੱਕ ਲਵਾਂਗੇ। ਉਹੀ ਆ ਸੇਮ ਤਰੀਕਾ ਇਹ 'ਚ ਵੀ ਆਪਾਂ ਦੇਖੋ, ਪਹਿਲਾ ਧਾਗਾ ਜਿਹੜਾ ਚੱਕਦੇ ਸੀ, ਇਹ 'ਚ ਵੀ ਆਪਾਂ ਜਿਹੜਾ ਪਹਿਲਾ ਧਾਗਾ ਚੱਕਾਂਗੇ। ਲਓ ਜੀ, ਸੂਈ ਸੂਈ ਦੇਖੋ ਤਾਂ ਖੁਦ ਹੀ ਦੱਸ ਰਹੀ ਹੈ ਵੀ ਮੈਂ ਕਿੱਧਰ ਜਾਣਾਗਾ। ਦੇਖੋ, ਇੱਧਰ ਨੂੰ ਜਾ ਰਹੀ ਹੈ ਨਾ ਸੂਈ। ਜਦੋਂ ਆਪਾਂ ਕੱਢ ਦਿਆਂਗੇ ਧਾਗਾ ਤਾਂ ਆਪਾਂ ਇੱਥੋਂ ਦੀ ਫੇਰ ਪਾ ਲਵਾਂਗੇ। ਆਹ ਵਾਲਾ ਧਾਗਾ ਜਿਹੜਾ ਦੱਬ ਦੇਣਾਗਾ, ਜਿਹੜਾ ਚੱਕਿਆ ਹੋਇਆ ਹੈਗਾ। ਬਸ ਦੱਬ ਚੱਕੀ ਕਰਨੀ ਆ ਆਪਾਂ ਨੇ। ਇਸ ਤੋਂ ਬਾਅਦ ਦੇਖੋ, ਆਪਾਂ ਨੇ ਇਸ ਤਰੀਕੇ ਨਾਲ ਹੀ ਘੁਮਾ ਲੈਣਾ। ਦੇਖੋ, ਸੂਈ ਖੁਦ ਹੀ ਘੁੰਮ ਰਹੀ ਹੈ, ਇੱਧਰ ਨੂੰ ਘੁੰਮ ਰਹੀ ਹੈ ਨਾ। ਇਸ ਤੋਂ ਬਾਅਦ ਦੇਖੋ, ਪਹਿਲੇ ਨੰਬਰ ਵਾਲਾ ਫੇਰ ਆਪਾਂ ਨੇ ਇਹਨੂੰ ਚੱਕਣਾਗਾ। ਧਿਆਨ ਨਾਲ ਚੱਕ ਲਿਓ, ਕਈ ਵਾਰ ਧਾਗੇ ਨਾ ਪਾਟ ਜਿਹੇ ਜਾਂਦੇ ਹੈਗੇ। ਛੇ ਲੜਾ ਨਾ ਧਾਗਾ, ਇਹ ਗੁੱਟੀ ਵਾਲਾ ਧਾਗਾ ਜਿਹੜਾ ਆਪਾਂ ਨੇ ਯੂਜ਼ ਕਰਿਆ ਹੈਗਾ, ਇਹਦੇ ਵਿੱਚ ਯੂਜ਼ ਕਰਿਆ ਹੈਗਾ। ਦੇਖੋ, ਮੁੜ ਗਿਆ ਨਾ ਧਾਗਾ, ਦੇਖੋ ਖੁਦ ਹੀ ਘੁੰਮ ਰਿਹਾ ਹੈਗਾ, ਬਿਲਕੁਲ ਵੀ ਔਖਾ ਨਹੀਂ। ਆ ਜਿਹੜਾ ਹੁਣ ਉੱਪਰ ਉੱਠ ਰਿਹਾ ਹੈਗਾ ਧਾਗਾ, ਇਹਨੂੰ ਦੱਬ ਦੇਵਾਂਗੇ, ਇਸ ਤਰੀਕੇ ਨਾਲ ਨਿਕਾਲ ਲਵਾਂਗੇ ਸੂਈ।
ਦੇਖੋ ਹੁਣ ਜਿਹੜਾ ਪਹਿਲੇ ਨੰਬਰ ਵਾਲਾ ਧਾਗਾ ਹੋ ਗਿਆ, ਇਹਨੂੰ ਆਪਾਂ ਕੀ ਕਰ ਲਾਂਗੇ, ਚੱਕ ਦੇਵਾਂਗੇ। ਦੇਖੋ ਇਸ ਤਰੀਕੇ ਨਾਲ ਚੱਕਿਆ ਗਿਆ। ਹੁਣ ਇੱਥੇ ਧਿਆਨ ਦੇਖੋ, ਆਹ ਜਿਹੜਾ ਆਪਣਾ ਦੱਬਿਆ ਪਿਆ ਨਾ ਇੱਕ ਧਾਗਾ, ਇਹਦੇ ਲਵੀ ਜਦੋਂ ਆਪਾਂ ਨਿਕਾਲ ਕੇ ਲੈ ਕੇ ਗਏ ਸੀ ਇੱਥੋਂ ਸੈਂਟਰ ਦੇ ਵਿੱਚੋਂ, ਆਹ ਆਪਣਾ ਧਾਗਾ ਦੱਬਿਆ ਹੋਇਆ ਆ ਜਾਂਦਾ ਪਹਿਲੇ ਨੰਬਰ ਵਾਲੀ ਇਹ ਵੀ। ਬਸ ਇਹਨੂੰ ਚੱਕ ਕੇ ਆਪਾਂ ਇੱਦਾਂ ਇੱਧਰ ਆ ਜਾਣਾ। ਦੇਖੋ ਇੱਕ ਡੱਬੀ ਜਿਹੜੀ ਆਪਣੀ ਫਿਲ ਹੋ ਗਈ, ਕੰਪਲੀਟ ਹੋ ਗਈ। ਇਸ ਤੋਂ ਬਾਅਦ ਦੇਖੋ ਸੈਂਟਰ ਦੇ ਵਿੱਚ ਫੇਰ ਆਪਾਂ ਆਵਾਂਗੇ, ਆਹ ਪਹਿਲੇ ਨੰਬਰ ਵਾਲਾ ਧਾਗਾ ਚੱਕਣਾ, ਸਾਰੇ ਪਾਸੇ ਪਹਿਲੇ ਨੰਬਰ ਵਾਲਾ ਧਾਗਾ ਜਿਹੜਾ ਚੱਕਿਆ ਜਾਊਗਾ। ਤੁਸੀਂ ਇਸ ਗੱਲ ਦਾ ਧਿਆਨ ਰੱਖਿਓ, ਜੇ ਤੁਹਾਡਾ ਵੀ ਇਹ ਦੱਬਿਆ ਹੋਇਆ ਆ ਰਿਹਾ, ਮਤਲਬ ਤੁਸੀਂ ਨੇ ਬਿਲਕੁਲ ਸਹੀ ਜਿਹੜਾ ਬਾਕਸ ਹੈਗਾ ਵਗ ਲਿਆ ਹੈਗਾ। ਜੇ ਤੁਹਾਡੇ ਗੜਬੜ ਹੋਇਆ ਫਿਰ ਇਹ ਜਿਹੜਾ ਪਹਿਲੇ ਨੰਬਰ ਵਾਲਾ ਧਾਗਾ ਗਾ ਇਹ ਕਦੇ ਵੀ ਉੱਪਰ ਨਹੀਂ ਆਊਗਾ। ਦੇਖੋ ਆਪਾਂ ਨੀਚੇ ਨੂੰ ਆ ਗਏ ਨਾ, ਸੂਈ ਦੇਖੋ ਖੁਦ ਹੀ ਦੱਸ ਰਹੀ ਹੈਗੀ ਨੀਚੇ ਨੂੰ। ਦੇਖੋ ਹੁਣ ਆਪਣਾ ਧਾਗਾ ਜਿਹੜਾ ਦੱਬਿਆ ਹੋਇਆ ਇਹਨੂੰ ਚੱਕ ਲੈਣਾ ਗਾ। ਦੇਖੋ ਆਪਣਾ ਧਾਗਾ ਇੱਧਰ ਨੂੰ ਜਾ ਰਿਹਾ, ਹੁਣ ਆਪਾਂ ਇੱਧਰ ਨੂੰ ਆ ਜਾਂਗੇ। ਆ ਜਿਹੜਾ ਇੱਥੋਂ ਦੀ ਨਿਕਾਲ ਲਵਾਂਗੇ। ਫਿਰ ਇੱਥੋਂ ਦੇਖੋ ਮੁੜ ਰਹੀ ਹੈ ਸੂਈ, ਖੁਦ ਹੀ ਮੁੜ ਰਹੀ ਹੈਗੀ। ਦੇਖੋ ਧਾਗਾ ਦੱਸ ਰਿਹਾ ਨਾ ਵੀ ਕਿੱਧਰ ਨੂੰ ਜਾ ਰਿਹਾ। ਲਓ ਜੀ ਇੱਥੋਂ ਦੀ ਨਿਕਾਲ ਲਵਾਂਗੇ ਆਪਾਂ, ਪਹਿਲੇ ਧਾਗਾ ਚੱਕ ਲਵਾਂਗੇ, ਪਹਿਲਾ ਹੀ ਧਾਗਾ ਆਉਂਦਾ ਹਰ ਥਾਵੇਂ। ਫੇਰ ਆਪਾਂ ਨੇ ਦੇਖੋ ਆਹ ਵਾਲਾ ਦੱਬ ਦੇਣਾ ਗਾ, ਆਹ ਹੁਣ ਚੱਕਣਾ ਗਾ ਪਹਿਲੇ ਨੰਬਰ ਵਾਲਾ। ਦੇਖੋ ਸੂਈ ਫੇਰ ਦੱਸ ਰਹੀ ਹੈ ਮੈਂ ਕਿੱਧਰ ਜਾ ਰਹੀ ਹਾਂ, ਇੱਧਰ ਨੂੰ। ਦੇਖੋ ਫੇਰ ਇਹਦੇ ਵਿੱਚ ਕ੍ਰਾਸ ਕਰ ਨਿਕਾਲ ਲੈਣਾ। ਫੇਰ ਫਸਟ ਨੰਬਰ ਵਾਲਾ ਆ ਗਿਆ। ਦੇਖੋ ਇਸ ਤੋਂ ਬਾਅਦ ਦੇਖੋ ਆਹ ਵਾਲਾ, ਦੇਖੋ ਧਿਆਨ ਨਾਲ ਦੇਖੋ ਇੱਥੇ ਆਹ ਪਹਿਲੇ ਨੰਬਰ ਵਾਲੀ ਆਪਣੇ ਚੱਕਣਾ ਹੁਣ ਵੀ। ਲਓ ਜੀ ਆਪਣੀ ਦੂਜੀ ਡੱਬੀ ਵੀ ਜਿਹੜੀ ਫਿਲ ਹੋ ਗਈ। ਹੁਣ ਆਪਾਂ ਸੈਂਟਰ ਦੇ ਵਿੱਚ ਫੇਰ ਪਹੁੰਚ ਗਏ। ਇੱਥੇ ਵੀ ਆਪਣੇ ਜਿਹੜਾ ਪਹਿਲੇ ਨੰਬਰ ਵਾਲਾ ਧਾਗਾ ਜਿਹੜਾ ਚੱਕਣਾ ਗਾ, ਠੀਕ ਹੈ ਨਾ। ਹੁਣ ਆਪਣਾ ਦੇਖੋ ਇੱਧਰ ਨੂੰ ਜਾ ਰਿਹਾ ਨਾ, ਆਹ ਆਪਾਂ ਇੱਥੋਂ ਦੀ ਫੇਰ ਇਹਦੇ ਵਿੱਚ ਐਂਟਰ ਹੋ ਜਾਂਗੇ ਸੈਂਟਰ ਦੇ ਵਿੱਚ ਦੀ ਹੁੰਦੇ ਹੋਏ। ਹੁਣ ਫੇਰ ਫਸਟ ਵਾਲਾ ਚੱਕਾਂਗੇ। ਦੇਖੋ ਇੱਧਰ ਇੱਥੋਂ ਫੇਰ ਪਹਿਲੇ ਨੰਬਰ ਵਾਲਾ ਚੱਕ ਲੈਣਾ ਗਾ। ਦੇਖੋ ਬਿਲਕੁਲ ਕੱਲੇ ਕੱਲੇ ਵਿੱਚ ਦੀ ਆਪਾਂ ਨੇ ਜਿਹੜਾ ਤੁਹਾਨੂੰ ਪਾ ਕੇ ਦੱਸਿਆ ਹੈਗਾ ਵੀ ਕਿੱਦਾਂ ਜਿਹੜਾ ਧਾਗਾ ਗਾ ਲੰਘਾਉਣਾ ਗਾ। ਹੁਣ ਫੇਰ ਦੇਖੋ ਫਸਟ ਨੰਬਰ ਵਾਲਾ ਆਪਣਾ ਦੱਬਿਆ ਹੋਇਆ ਆ ਰਿਹਾ, ਇਹਨੂੰ ਬਸ ਚੱਕਦੇ ਜਾਣਾ ਗਾ ਆਪਾਂ ਨੇ। ਜਿੱਧਰ ਨੂੰ ਆਪਾਂ ਦੇਖਾਂਗੇ ਨਾ, ਇੱਥੋਂ ਜ਼ਰੂਰ ਧਿਆਨ ਰੱਖਣਾ, ਜਿਹੜਾ ਦੇਖ ਦੋਨੇ ਪਾਸੇ ਨਾ ਦੱਬਿਆ ਹੋਇਆ ਧਾਗਾ, ਇਹ ਆਪਾਂ ਵਿਚਾਲੋਂ ਦੀ ਪਾ ਲਾਂਗੇ ਤਾਂ ਉੱਪਰ ਹੋ ਜਾਊਗਾ। ਲਓ ਜੀ ਆਪਾਂ ਸੈਂਟਰ ਦੇ ਵਿੱਚ ਫੇਰ ਪਹੁੰਚ ਗਏ। ਦੇਖੋ ਇੱਥੇ ਵੀ ਫਸਟ ਹੀ, ਹਰੇਕ ਥਾਂ ਤੇ ਫਸਟ ਧਾਗਾ ਜਿਹੜਾ ਬਣਦਾ ਗਾ, ਜਿਹੜਾ ਆਪਾਂ ਨੇ ਚੱਕਣਾ ਗਾ। ਆਹ ਦੇਖੋ ਇੱਥੋਂ ਆਪਾਂ ਇੱਦਾਂ ਚੱਕ ਲਵਾਂਗੇ। ਆਹ ਆਪਣਾ ਧਾਗਾ ਦੱਬਿਆ ਹੋਇਆ ਸੀ ਚੱਕ ਲਿਆ, ਇਹਨੂੰ ਆਪਾਂ ਦੱਬਤਾ, ਪਹਿਲੇ ਨੰਬਰ ਵਾਲਾ ਚੱਕ ਲਿਆ। ਲਓ ਜੀ ਆਪਣਾ ਸੈਂਟਰ ਵੀ ਜਿਹੜਾ ਕੰਪਲੀਟ ਹੋ ਗਿਆ, ਭਰ ਗਿਆ। ਇਹ ਕਈ ਵਾਰ ਨਾ ਡੱਬੀ ਦਾ ਫਰਕ ਰਹਿ ਜਾਂਦਾ, ਵੱਡੀ ਛੋਟੀ ਬਣ ਜਾਂਦੀ ਹੈ, ਤਾਂਹੀਓ ਫਿਲ ਨਹੀਂ ਹੁੰਦੀ ਹੈਗੀ।
ਦੇਖੋ, ਜਦੋਂ ਆਪਾਂ ਨਾ ਟਰੇਸ ਪੇਪਰ ਤੇ ਜਮਾ ਪਰਫੈਕਟ ਨਾਪ ਨਾਲ ਬਣਾਵਾਂਗੇ ਤਾਂ ਡੱਬੀ ਹੈ ਜਿਹੜੀ ਆਪਣੀ ਪੂਰੀ ਵਧੀਆ ਬਣੂਗੀ, ਇੱਕੋ ਜਿਹੀ ਦੀ ਬਣੂਗੀ। ਇਹ ਹੁਣ ਦੇਖੋ, ਆਪਣੇ ਇਦਾਂ ਹੀ ਤੱਕ ਸੁਦੇ ਜਿਹੜੀ ਡਰਾਅ ਕਰ ਲਈ ਸੀ। ਦੇਖੋ, ਜਿਹੜਾ ਆਪਣੇ ਪਾ ਧਾਗਾ ਪਹਿਲਾਂ ਨਿਕਾਲਿਆ ਸੀ ਨਾ ਪਹਿਲੇ ਨੰਬਰ ਤੇ, ਉਹਨੂੰ ਆਪਾਂ ਨੇ ਕੀ ਕਰਨਾ, ਚੱਕਣਾਗਾ। ਇੱਥੋਂ ਫੇਰ ਆਪਾਂ ਉੱਪਰ ਦੀ ਨਿਕਾਲ ਲਵਾਂਗੇ। ਦੇਖੋ, ਨਿਕਾਲਿਆ ਨਹੀਂ ਸੀ ਨਾ ਇੱਥੋਂ ਦੀ। ਹੁਣ ਦੇਖੋ, ਇਹਨੂੰ ਆਪਾਂ ਇਦਾਂ ਨਿਕਾਲ ਲਾਂਗੇ। ਆ ਜਿਹੜਾ ਦੱਬਿਆ ਹੋਇਆਗਾ ਚੱਕ ਲਾਂਗੇ ਪਹਿਲੇ ਨੰਬਰ ਵਾਲਾ ਧਾਗਾ। ਹੁਣ ਜਿੱਥੋਂ ਸੂਈ ਨਿਕਾਲੀ ਸੀ ਨਾ, ਆਪਾਂ ਉੱਥੇ ਲਿਜਾ ਕੇ ਇਸ ਤਰੀਕੇ ਨਾਲ ਬੰਦ ਕਰ ਦੇਵਾਂਗੇ। ਲਓ ਜੀ, ਜਿਹੜੀ ਆਪਣੀ ਡੱਬੀ ਹੈਗੀ ਬਣ ਗਈ। ਸੌਰੀ, ਆਪਾਂ ਨੇ ਨਾ ਧਾਗਾ ਇੱਧਰ ਨਹੀਂ ਕਰਨਾ ਹੈਗਾ, ਇਹਨੂੰ ਇੱਥੇ ਹੀ ਨਿਕਾਲਾਂਗੇ ਜਿੱਥੇ ਪਹਿਲਾਂ ਆਪਾਂ ਨੇ ਤਿਆਰ ਕਰੀ ਹੈਗੀ। ਹੁਣ ਨਾ ਥੋੜ੍ਹਾ ਜਿਹਾ ਗੈਪ ਦਿਖਣ ਲੱਗ ਗਿਆ। ਲਓ ਜੀ, ਆਪਣੀ ਜਿਹੜੀ ਸਿੱਧੀ ਬੂਟੀ ਬਣ ਕੇ ਤਿਆਰ ਹੋ ਗਈ। ਇਹ ਜਿਹੜੇ ਥੋੜ੍ਹਾ ਜਿਹਾ ਫਰਕ ਰਹਿ ਗਿਆ, ਡੱਬੀ ਵੱਡੀ ਬਣ ਗਈ ਆਪਣੀ, ਬਾਕੀ ਜਿਹੜੀ ਓਕੇ ਹੈਗੀ। ਇਸ ਤਰੀਕੇ ਨਾਲ ਜਿਹੜੀ ਸਿੱਧੀ ਬੂਟੀ ਹੈਗੀ ਤਿਆਰ ਹੁੰਦੀ ਹੈਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ, ਤਾਂ ਕਿ ਆਪਾਂ ਤੁਹਾਨੂੰ ਐਦਾਂ ਹੀ ਸੌਖੇ ਤਰੀਕੇ ਨਾਲ ਜਿਹੜੀ ਵੀਡੀਓ ਦੱਸ ਸਕੇ ਡਿਜ਼ਾਈਨ। ਦੇਖੋ, ਬਹੁਤ ਸੋਹਣਾ ਡਿਜ਼ਾਈਨ ਆ ਜਿਹੜਾ ਬਣਦਾ, ਇਹ ਗੁੱਦਮਾ ਗੁੱਦਮਾ ਡਿਜ਼ਾਈਨ ਬਣਦਾ ਪੂਰਾ ਵਧੀਆ। ਤੁਸੀਂ ਵੀ ਜਿਹੜਾ ਡਿਜ਼ਾਈਨ ਇੱਦਾਂ ਬਣਾ ਸਕਦੇ ਹੋਗੇ। Thank you for watching.